ਟੀਵੀ ਏਐਚਏ ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਅਤੇ ਬਲਾਕ ਪ੍ਰਧਾਨ ਮੈਡਮ ਜਤਿੰਦਰ ਕੌਰ ਖੁੰਡੀ ਅਤੇ ਮਾਰਕੀਟ ਕਮੇਟੀ ਧਾਰੀਵਾਲ ਦੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਦੀ ਅਗਵਾਈ ਹੇਠ ਪਿੰਡ ਮਾਲੀ ਸਰਾਂ, ਪਿੰਡ ਖੁੰਡਾ ਅਤੇ ਪਿੰਡ ਖੁੰਡੀ ਵਿਖੇ ਜਨ ਕਲਿਆਣ ਸੁਵਿਧਾ ਕੈਂਪ ਲਗਾਇਆ ਗਿਆ, ਜਿਸ ਦੌਰਾਨ ਨਾਇਬ ਤਹਿਸੀਲਦਾਰ ਧਾਰੀਵਾਲ ਅਸ਼ਵਨੀ ਕੁਮਾਰ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੇ ਲੋਕਾਂ ਦੇ ਕੰਮਾਂ ਨੂੰ ਨੇਪਰੇ ਚਾੜ੍ਹਦਿਆਂ ਤਰਤਾਲੀ ਕਿਸਮ ਦੀਆਂ ਸੇਵਾਵਾਂ ਮੁਹੱਈਆ ਕਰਵਾਈਆਂ। ਜਨ ਕਲਿਆਣ ਸੁਵਿਧਾ ਕੈਂਪ ਦਾ ਜਾਇਜ਼ਾ ਲੈਣ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੇ ਸਤਿਕਾਰਯੋਗ ਮਾਤਾ ਜੀ ਬੀਬੀ ਅਮਰਜੀਤ ਕੌਰ ਸੇਖਵਾਂ ਨੇ ਮੌਜੂਦ ਅਧਿਕਾਰੀਆਂ ਤੋਂ ਵੇਰਵੇ ਹਾਸਲ ਕੀਤੇ ਕਿ ਕੈਂਪ ਦੌਰਾਨ ਕਿੰਨੇ ਲੋਕਾਂ ਨੂੰ ਲਾਭ ਪ੍ਰਾਪਤ ਹੋਇਆ ਹੈ, ਜਦ ਕਿ ਆਮ ਜਨਤਾ ਨੇ ਪੰਜਾਬ ਸਰਕਾਰ ਦੀ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦਾ ਸਵਾਗਤ ਕੀਤਾ। ਇਸ ਮੌਕੇ ਤੇ ਬੀਬੀ ਅਮਰਜੀਤ ਕੌਰ ਸੇਖਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਇਸ ਮੁਹਿੰਮ ਨਾਲ ਆਮ ਲੋਕਾਂ ਦੇ ਸਰਕਾਰੀ ਦਫ਼ਤਰਾਂ ਵਿੱਚ ਖੱਜਲ ਖੁਆਰੀ ਬੰਦ ਹੋਈ ਹੈ ਅਤੇ ਸਾਰੇ ਵਿਭਾਗਾਂ ਦੇ ਅਧਿਕਾਰੀ ਪਿੰਡ-ਪਿੰਡ ਕੈਂਪਾਂ ਦੌਰਾਨ ਲੋਕਾਂ ਦੇ ਮਸਲੇ ਹੱਲ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਇਕੱਲੇ ਚੋਣ ਲੜ ਕੇ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਜਿੱਤ ਹਾਸਲ ਕਰੇਗੀ। ਸਕੂਲ ਪ੍ਰਿੰਸੀਪਲ ਅਨਿਲ ਡੋਗਰਾ ਵੱਲੋਂ ਬੀਬੀ ਅਮਰਜੀਤ ਕੌਰ ਸੇਖਵਾਂ ਨੂੰ ਫੁੱਲਾਂ ਦਾ ਬੁੱਕਾ ਭੇਟ ਕਰਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸਰਪੰਚ ਜਤਿੰਦਰ ਕੌਰ ਖੁੰਡੀ ਅਤੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਨੇ ਸਾਂਝੇ ਤੌਰ ਤੇ ਕਿਹਾ ਕਿ ਜਨ ਸੁਵਿਧਾ ਕੈਂਪ ਲਗਾਉਣ ਨਾਲ ਆਮ ਜਨਤਾ ਦਾ ਵਿਸ਼ਵਾਸ ਪੰਜਾਬ ਸਰਕਾਰ ਤੇ ਹੋਰ ਮਜ਼ਬੂਤ ਹੋਇਆ ਹੈ, ਜਿਸ ਦਾ ਅਸਰ ਆਉਂਦੀਆਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਪਤਾ ਚੱਲ ਜਾਵੇਗਾ। ਇਸ ਮੌਕੇ ਤੇ ਪਿੰਡ ਖੁੰਡੀ ਦੇ ਪੰਚ ਜਗੀਰ, ਪੰਚ ਬਬਲੀ, ਪੰਚ ਮੇਜਰ ਸਿੰਘ, ਸਤਨਾਮ ਸਿੰਘ, ਦਿਲਬਾਗ ਸਿੰਘ, ਕਵਲਜੀਤ ਸਿੰਘ, ਰਮਨਦੀਪ ਕੌਰ, ਗੁਰਮੀਤ ਸਿੰਘ, ਗੁਰਵਿੰਦਰ ਸਿੰਘ, ਪਿੰਡ ਖੁੰਡਾ ਦੇ ਸਤਨਾਮ ਸਿੰਘ, ਪ੍ਰਧਾਨ ਤਰਸੇਮ ਸਿੰਘ, ਮਾਸਟਰ ਕਮਲ, ਸੁਖਦੇਵ ਸਿੰਘ ਸੋਖੀ, ਬਾਬਾ ਲਖਵਿੰਦਰ ਸਿੰਘ, ਪਿੰਡ ਮਾਲੀ ਸਰਾਂ ਦੇ ਬਲਕਾਰ ਸਿੰਘ, ਹਰਦੇਵ ਸਿੰਘ, ਕਿਸਾਨ ਆਗੂ ਰਵਿੰਦਰ ਸਿੰਘ, ਜੁਗਰਾਜ ਸਿੰਘ, ਨਿਸ਼ਾਨ ਸਿੰਘ, ਅਵਤਾਰ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਮੈਮ, ਦੱਸ ਦਿਓ ਅੱਜ ਅ, ਤੁਹਾਡੀ ਰਹਿਨੁਮਾਈ ਹੇਠ ਕਿਹੜੇ ਕਿਹੜੇ ਪਿੰਡਾਂ 'ਚ ਕੈਂਪ ਲਗਾਏ ਗਏ ਆ ਜਿੱਥੇ ਸੁਵਿਧਾ ਲੋਕਾਂ ਨੂੰ ਦਿੱਤੀ ਗਈ ਜੀ?
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦੀ ਹਾਂ ਆਮ ਆਦਮੀ ਪਾਰਟੀ ਸਰਕਾਰ ਦਾ, ਜਿਨ੍ਹਾਂ ਨੇ ਇਹ ਸੁਵਿਧਾ ਦੇ ਕੇ ਲੋਕਾਂ ਨੂੰ ਤੇ ਬੜਾ ਵਧੀਆ ਕੰਮ ਕੀਤਾ। ਇਹ ਬਹੁਤ ਚੰਗਾ ਉਪਰਾਲਾ ਸੀ ਕਿ ਲੋਕਾਂ ਨੂੰ ਜਿਹੜਾ ਦਫ਼ਤਰਾਂ ਦੇ ਗੇੜੇ ਕੱਢਣੇ ਪੈਂਦੇ ਸਨ, ਉਹਨਾਂ ਤੋਂ ਰਾਹਤ ਮਿਲੀ ਹੈ ਤੇ ਪਿੰਡ ਪਿੰਡ ਜਾ ਕੇ ਲੋਕਾਂ ਦੇ ਕੰਮ ਹੋ ਰਹੇ ਆ। ਮੈਂ ਪਿੰਡ ਖੁੰਡੀ ਤੋਂ ਸਰਪੰਚ ਜਤਿੰਦਰ ਕੌਰ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਧਾਰੀਵਾਲ। ਮੇਰੀ ਜਿੰਨਾ ਪਿੰਡਾਂ ਬਾਰਾਂ ਵਿੱਚ ਡਿਊਟੀ ਲੱਗੀ ਸੀ, ਇਹਨਾਂ ਵਿੱਚੋਂ ਪੰਜ ਪਿੰਡ ਮੇਰੇ ਜਿਹੜੇ ਨੇ ਉਹ ਕਵਰ ਹੋ ਚੁੱਕੇ ਨੇ। ਦੋ ਪਿੰਡ ਮੇਰੇ ਬਾਈ ਤਰੀਕ ਨੂੰ ਫੱਤੇ ਨੰਗਲ ਤੇ ਪੀਰ ਦੀ ਸੈਣ, ਉੱਥੇ ਵੀ ਚੰਗੇ ਲੋਕ ਹੁੰਮ ਹੁਮਾ ਕੇ ਪਹੁੰਚੇ ਤੇ ਆਪਣੇ ਉਹਨਾਂ ਨੇ ਕੰਮ ਕਰਾਏ। ਤੇ ਸਰਕਾਰ ਦਾ ਧੰਨਵਾਦ ਕਰਦੀ, ਸੰਗਤ ਜਿਹੜੀ ਉਹ ਥੱਕਦੀ ਨਹੀਂ ਸੀ ਕਿ ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਅੱਜ ਜਿਹੜੇ ਮੇਰੇ ਕੈਂਪ ਸੀ ਤਿੰਨਾਂ ਪਿੰਡਾਂ ਵਿੱਚ ਹੀ, ਪਿੰਡ ਖੁੰਡੇ ਵਿੱਚ, ਪਿੰਡ ਮਾਲੀ ਸਰਾਂ 'ਚ ਤੇ ਮੇਰਾ ਪਿੰਡ ਖੁੰਡੀ ਵਿੱਚ, ਤੇ ਬੜਾ ਵਧੀਆ ਜੀ। ਸਾਰੇ ਮਹਿਕਮਿਆਂ ਦੇ ਅਫਸਰ ਸਾਹਿਬਾਨ ਆਉਂਦੇ ਨੇ ਤੇ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਪਿੰਡ ਪਿੰਡ ਲੋਕਾਂ ਨੂੰ ਮਿਲ ਰਹੀਆਂ ਨੇ। ਵਧੀਆ ਕੰਮ ਕਰ ਰਹੀ ਹੈ ਸਰਕਾਰ ਜੀ। Thank you ਜੀ। ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦੇ ਮਦਰ ਬੀਬੀ ਅਮਰਜੀਤ ਕੌਰ ਸੇਖਵਾਂ ਸਾਹਿਬ ਨੇ ਅੱਜ ਕੈਂਪਾਂ ਵਿੱਚ ਆਣ ਕੇ ਜਾਇਜ਼ਾ ਲਿਆ ਹੈ ਤੇ ਭਾਜੀ ਜਗਰੂਪ ਬਿਜੀ ਹੋਣ ਕਰਕੇ ਨਹੀਂ ਸੀ ਆਪ ਆਏ, ਜਿਨ੍ਹਾਂ ਕਰਕੇ ਮਾਤਾ ਜੀ ਨੂੰ ਆਉਣਾ ਪਿਆ, ਤੇ ਉਹਨਾਂ ਨੇ ਪਿੰਡ ਪਿੰਡ ਜਾ ਕੇ ਇਹਨਾਂ ਕੈਂਪਾਂ ਵਿੱਚ ਆਪ ਖੁਦ ਵੇਖ ਕੇ ਜਾਇਜ਼ਾ ਲਿਆ ਵੀ ਕਿੱਥੇ ਕੀ ਕੰਮ ਹੋ ਰਹੇ।
ਪੰਜਾਬ ਸਰਕਾਰ ਨੂੰ ਸਰਕਾਰ ਆਪਕੇ ਦੁਆਰ ਤਹਿਤ ਵੱਖ-ਵੱਖ ਪਿੰਡਾਂ 'ਚ ਕੈਂਪ ਲਗਾਏ ਜਾ ਰਹੇ ਆ। ਆਮ ਲੋਕਾਂ 'ਚ ਬੜੀ ਇਹ ਚਰਚਾ ਕਿ ਇੱਕ ਵਧੀਆ ਕੰਮ ਆ, ਖੱਜਲ ਖੁਆਰੀ ਰੁਕੀ ਆ। ਤੁਸੀਂ ਜਾਇਜ਼ਾ ਲੈਣ ਆਏ ਹੋ ਤੇ ਕੀ ਕਹਿਣਾ ਚਾਹੁੰਦੇ, ਸੰਦੇਸ਼ ਦੇਣਾ ਚਾਹੁੰਦੇ?
ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਜਿਹੜਾ ਘਰ ਘਰ ਆ ਕੇ ਤੇ ਲੋਕਾਂ ਦੇ ਕੰਮ ਕਰ ਰਿਹਾ। ਪਹਿਲੇ ਲੋਕ ਜਿਹੜੇ ਸੀ ਉਹ ਕਚਹਿਰੀਆਂ 'ਚ ਜਾਂਦੇ ਸੀ, ਦੂਰ ਜਾ ਕੇ ਕੰਮ ਕਰਵਾਉਣਾ ਪੈਂਦਾ ਸੀ। ਹੁਣ ਉਹਨਾਂ ਦੇ ਘਰ ਆ ਗਏ ਆ, ਘਰ ਆ ਕੇ ਸਾਰੇ ਕੰਮ ਹੋ ਰਹੇ ਨੇ। ਬਹੁਤ ਖੁਸ਼ ਨੇ ਲੋਕ।
ਆਮ ਪਹਿਲਾਂ ਰਾਜਨੀਤਿਕ ਪਾਰਟੀਆਂ ਦੇਖੀਆਂ ਗਈਆਂ ਕਿ ਜਿਹੜੇ ਇਲੈਕਸ਼ਨ ਦੇ ਚਾਰ ਸਾਲ ਤੇ ਕੋਈ ਕੰਮ ਨਹੀਂ ਕਰਦੀਆਂ। ਇੱਕ ਆਮ ਆਦਮੀ ਪਾਰਟੀ ਸਰਕਾਰ ਆ ਕਿ ਜਿਹਨੇ ਦੋ ਸਾਲ ਦੇ ਵਿੱਚ ਅਨੇਕਾਂ ਹੀ ਕੰਮ ਕੀਤੇ ਲੋਕ ਭਲਾਈ ਦੇ। ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਹ ਤੀਸਰੀ ਪਾਰਟੀ ਆਈ ਹੈ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਦੀ ਸੋਚ ਦੇ ਸਦਕਾ ਵੀ ਬਦਲਾਅ ਲਿਆਉਣਾ, ਇਹ ਬਦਲਾਅ ਹੈ। ਆਮ ਪਾਰਟੀਆਂ ਪੰਜ ਸਾਲ ਬਾਅਦ ਆਉਂਦੀਆਂ ਸੀ, ਉਹਨਾਂ ਸ਼ੁਰੂ ਸਾਲ ਤੋਂ ਹੀ ਕੰਮ ਸ਼ੁਰੂ ਕਰ ਦਿੱਤੇ ਨੇ। ਹਰ ਇੱਕ ਦਾ ਕੰਮ ਜਿਹੜਾ ਉਹ ਹੋ ਰਿਹਾ। ਕੋਈ ਇਹ ਪੰਜਾਬ ਸਰਕਾਰ ਵੱਲੋਂ ਕੈਂਪ ਹੈ, ਇਹ ਕਿਸੇ ਸਰਪੰਚ ਵੱਲੋਂ ਨਹੀਂ। ਇੱਥੇ ਹਰ ਕੋਈ ਆ ਸਕਦਾ। ਇੱਥੇ ਸਾਡੇ ਆ ਹੁਣ ਚੇਅਰਮੈਨ ਸਾਹਿਬ ਨੇ, ਇਹਨਾਂ ਨੇ ਇਹ ਤੇ ਨਾ ਕਿਹਾ ਵੀ ਇੱਥੇ ਕਾਂਗਰਸੀ ਨਾ ਆਏ ਜਾਂ ਕੋਈ ਅਕਾਲੀ ਨਾ ਆਏ, ਸਿਰਫ ਆਪ ਦੇ ਬੰਦੇ ਆਉਣ। ਹਰ ਇੱਕ ਨੂੰ ਹੱਕ ਹੈ, ਹਰ ਇੱਕ ਬੰਦਾ ਇੱਥੇ ਆ ਸਕਦਾ। ਇਹ ਪੰਜਾਬ ਸਰਕਾਰ ਵੱਲੋਂ ਇਹ ਕੈਂਪ ਲਗਾਇਆ ਗਿਆ, ਉਹਦੀ ਇਹ ਸਾਰੀ ਦੇਣ।
ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਲੋਕ ਸਭਾ ਆ ਰਹੀਆਂ ਜੀ, ਤੇ ਕੀ ਅਹ, ਸੰਦੇਸ਼ ਦੇਣਾ ਚਾਹੁੰਦੇ ਜੇ ਪੰਜਾਬ ਦੀ ਜਨਤਾ ਨੂੰ ਜੀ?
ਦੇਖੋ, ਲੋਕ ਖੁਸ਼ ਨੇ। ਜੋ ਇੱਥੇ ਤੇ ਹੁਣ ਪੰਜਾਬ ਸਰਕਾਰ ਜਿਹੜੀ ਹੈ ਉਹ ਕੱਲਿਆਂ ਚੋਣ ਲੜ ਰਹੀ ਹੈ ਪੰਜਾਬ ਵਿੱਚ। ਸਾਨੂੰ ਸਭ ਨੂੰ ਉਮੀਦ ਹੈ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤਾਂਗੇ।